ਅਗਲੀ ਖਬਰ ਆਪਾਂ ਗੁਆਂਢੀ ਮੁਲਕ ਕੈਨੇਡਾ ਤੋਂ ਅਹ, ਤੁਹਾਡੇ ਨਾਲ Globe and Mail ਨੇ ਜੋ ਕੁਝ ਵਾਪਰ ਰਿਹਾ ਹੈ ਇੰਡੀਆ ਤੇ ਕੈਨੇਡਾ ਦੇ ਵਿੱਚ, ਉਹਦੇ ਬਾਰੇ ਛਾਪੀ ਹੈਗੀ ਆ। ਕੱਲ ਜਿਹੜੇ ਚਾਰ ਕਥਿਤ ਕਾਤਲ, ਉਹਨਾਂ ਨੂੰ ਪੇਸ਼ ਕੀਤਾ ਗਿਆ ਸੀ ਕੋਰਟ ਦੇ ਵਿੱਚ ਅਹ, ਭਾਈ ਹਰਦੀਪ ਸਿੰਘ ਨਿੱਜਰ ਹੋਣਾ ਦੇ ਸਬੰਧ ਦੇ ਵਿੱਚ, ਤੇ ਅਹ, ਉੱਥੇ ਜੋ ਜੱਜ ਆ ਉਹਨਾਂ ਨੇ ਇਹ ਕਿਹਾ ਆ ਵੀ ਜਿਹੜੇ ਇਹ ਅਹ, ਦੋਸ਼ੀ ਜਿਹੜੇ ਫੜੇ ਗਏ ਹੈਗੇ ਆ, ਇਹਨਾਂ ਦਾ ਕਿਸੇ ਵੀ ਤਰ੍ਹਾਂ ਦਾ ਕੰਟੈਕਟ ਨਹੀਂ ਹੋਣਾ ਚਾਹੀਦਾ ਪੰਜਾਬੀ ਜਾਂ ਇੰਡੀਅਨ ਕਮਿਊਨਿਟੀ ਦੇ ਨਾਲ, ਅਹ ਕਿਸੇ ਤਰ੍ਹਾਂ ਵੀ ਉਹ ਫੋਨ ਤੇ ਜਾਂ ਪਰਸਨਲੀ ਮਿਲ ਕੇ ਨਹੀਂ ਕਰ ਸਕਦੇ ਹੈਗੇ। ਤੇ ਅਗਲੀ ਡੇਟ ਵੀ ਆਲਰੇਡੀ ਜਿਹੜੀ ਸੈੱਟ ਜੂਨ ਮਹੀਨੇ ਦੀ ਕਰ ਦਿੱਤੀ ਗਈ ਹੈਗੀ ਆ। ਅੱਜ Globe and Mail ਨੇ ਅਹ, ਅੱਜ ਆਰਟੀਕਲ ਛਾਪਿਆ, ਉਹ ਕਹਿੰਦੇ ਭਈ ਭੁੱਲ ਜਾਓ ਜਿਹੜਾ ਇੰਡੀਆ ਤੇ ਕੈਨੇਡਾ ਦਾ ਰਿਲੇਸ਼ਨ ਅੱਜ ਤੋਂ ਦੋ ਸਾਲ ਪਹਿਲਾਂ ਹੁੰਦਾ ਸੀ, ਮੁੜ ਕੇ ਉਹ ਹੋ ਜਾਓ। Nothing about relation with India is normal right now. ਇਸ ਦੇ ਅੰਡਰ ਉਹਨਾਂ ਨੇ ਆਰਟੀਕਲ ਛਾਪਿਆ ਆ। ਉਹਦੇ ਵਿੱਚ ਉਹਨੇ ਦੱਸਿਆ ਵੀ ਕੈਨੇਡਾ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਅ, ਦੀ ਸਟੇਟ 'ਚ ਜਿਹੜਾ ਇੰਡੀਆ ਦਾ ਕੌਂਸਲੇਟ ਸੀਗਾ, ਅ, ਉਹ ਚਾਰ ਸਾਲਾਂ ਤੋਂ ਉੱਥੇ ਅਪਾਇੰਟਡ ਸੀਗਾ ਤੇ ਉਹ ਕੁਝ ਦਿਨ ਪਹਿਲਾਂ ਹੀ ਜਿਹੜਾ ਆ ਉਸ ਨੂੰ ਫੇਅਰਵੈਲ ਪਾਰਟੀ ਦਿੱਤੀ ਗਈ ਵੀ ਉਹ ਛੱਡ ਕੇ ਹੁਣ ਸਾਈਪਰਸ ਨੂੰ ਜਾ ਰਿਹਾ ਹੈਗਾ। ਹਾਲਾਂਕਿ ਕੌਂਸਲੇਟ ਦੀ ਜਿਹੜੀ ਟਰਮ ਆ ਉਹ ਕਹਿੰਦੇ ਤਿੰਨ ਸਾਲਾਂ ਦੀ ਹੁੰਦੀ ਆ, ਪਰ ਇਹ ਲੰਮਾ ਸਮਾਂ ਰਿਹਾ। ਅ, ਪਰ ਇਨ ਦਾ ਮੀਨ ਟਾਈਮ ਨਿੱਜਰ ਵਾਲਾ ਜਿਹੜਾ ਮਾਮਲਾ ਆ ਗਿਆ ਤੇ ਉਹਦੇ 'ਚ ਅ, ਜਿਸ ਹਿਸਾਬ ਦੇ ਨਾਲ ਟਰੂਡੋ ਹੁਣੀ ਬਲੇਮ ਕੀਤਾ ਸੀ ਅ, ਵੀ ਇੰਡੀਆ ਦੀ ਸਰਕਾਰ ਜਾਂ ਇੰਡੀਆ ਦੀ ਸਰਕਾਰ ਦੇ ਬੰਦੇ ਇਨਵੋਲਵ ਹੈਗੇ ਆ, ਤੇ ਇਸ ਨੇ ਕੋਈ ਸਟੇਟਮੈਂਟ ਵੀ ਜਾਰੀ ਨਹੀਂ ਕੀਤੀ ਵੀ ਸਾਡਾ ਇਹਦੇ ਵਿੱਚ ਹੱਥ ਹੈਗਾ ਜਾਂ ਨਹੀਂ ਹੈਗਾ।
ਜੀ,
ਸੋ ਹੁਣ ਅਹ, ਕਹਿੰਦੇ ਵੀ ਫੇਅਰਵੈਲ ਪਾਰਟੀ ਹੋਈ, ਉਹਦੇ ਸਬੰਧ ਦੇ ਵਿੱਚ ਇੱਕ ਉੱਥੇ ਦਾ ਜੋ ਬ੍ਰਿਟਿਸ਼ ਕੋਲੰਬੀਆ ਦੀ ਲੈਜਿਸਲੇਚਰ ਦਾ ਸਪੀਕਰ ਹੈਗਾ ਰਾਜ ਚੌਹਾਨ, ਉਸ ਨੇ ਕਹਿੰਦੇ ਵੀ ਉਸ ਮੀਟਿੰਗ ਨੂੰ ਅਟੈਂਡ ਕੀਤਾ ਤੇ ਨਾਲ ਦੀ ਨਾਲ ਹੋਰ ਬਹੁਤ ਸਾਰੇ ਜਿਹੜੇ ਬਿਜ਼ਨਸ ਹੈਗੇ ਆ, ਉਹਨਾਂ ਬਿਜ਼ਨਸ ਓਨਰਸ, ਉਹਨਾਂ ਨੇ ਵੀ ਅਟੈਂਡ ਕੀਤਾ। ਕਹਿੰਦੇ ਵੀ ਜੇ ਤਾਂ ਸਾਲ ਪਹਿਲਾਂ ਹੁੰਦੀ ਤਾਂ ਇਹ ਇੱਕ ਨਾਰਮਲ ਚੀਜ਼ ਸੀ ਵੀ ਇੱਕ ਇਲੈਕਟਡ ਆਫੀਸ਼ੀਅਲ ਆ, ਇੰਡੀਆ ਦੇ ਕੌਂਸਲੇਟ ਨੂੰ ਮਿਲਣ ਗਿਆ, ਉਹ ਜਾ ਰਿਹਾ, ਤੇ ਇਹ ਕੋਈ ਇਦਾਂ ਦੀ ਗੱਲ ਨਹੀਂ। ਪਰ ਉਸ ਇਸ਼ੂ ਨੇ ਉੱਥੇ ਦੀ ਸਿੱਖ ਕਮਿਊਨਿਟੀ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਗੁੱਸਾ ਲੈ ਆਂਦਾ। ਉਹ ਕਹਿੰਦੇ ਵੀ ਇੱਕ ਰਾਜ ਚੌਹਾਨ ਪੰਜਾਬੀ ਮੂਲ ਦਾ ਇਲੈਕਟਡ ਆਫੀਸ਼ੀਅਲ ਇੰਡੀਅਨ ਕੌਂਸਲੇਟ ਨੂੰ ਮਿਲਣ ਜਾ ਰਿਹਾ, ਜਿਹਦੇ ਹੱਥ ਹਰਦੀਪ ਸਿੰਘ ਨਿੱਜਰ ਹੋਣਾ ਦੇ ਅਹ, ਕਤਲ ਦੇ ਨਾਲ ਅਹ, ਖੂਨ ਦੇ ਨਾਲ ਲਿਬੜੇ ਹੋਏ ਹੈਗੇ ਆ। ਸੋ ਇਹਦਾ ਜਿਹੜਾ ਟੋਟਲੀ ਬਾਈਕਾਟ ਕਰਨਾ ਚਾਹੀਦਾ ਸਿੱਖ ਕਮਿਊਨਿਟੀ ਵੱਲੋਂ। ਮਨਿੰਦਰ ਸਿੰਘ ਸਪੋਕਸਪਰਸਨ ਹੈਗੇ ਬੀਸੀ ਗੁਰਦੁਆਰਾ ਕੌਂਸਲ ਦੇ, ਅ, ਜੋ ਹਰਦੀਪ ਸਿੰਘ ਨਿੱਜਰ ਹੋਣਾ ਦੇ ਅਹ, ਜਿਹੜੇ ਦੋਸਤ ਸੀਗੇ, ਅਹ, ਜਿਨ੍ਹਾਂ ਨੂੰ ਕਤਲ ਕੀਤਾ ਗਿਆ ਸੀ ਅਹ, ਗੁਰੂ ਨਾਨਕ ਸਿੱਖ ਟੈਂਪਲ ਦੇ ਵਿੱਚ ਪਿਛਲੇ ਜੂਨ 'ਚ। ਤੁਹਾਨੂੰ ਪਤਾ ਹੀ ਆ, ਆਪਾਂ ਇਹ ਬਹੁਤ ਲੰਮੇ ਸਮੇਂ ਤੋਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਰਹੇ ਹੈਗੇ ਆ।
ਉਹਨਾਂ ਨੇ ਇਹ ਕਿਹਾ ਆ ਵੀ ਜਿਹੜੇ ਸਿੱਖ ਐਕਟਿਵਿਸਟ ਆ, ਉਹ ਤਾਂ ਇੰਡੀਅਨ ਆਫੀਸ਼ੀਅਲਸ ਨੇ ਜੋ ਇਨਵੋਲਵਮੈਂਟ ਸੀ ਉਹਨਾਂ ਦੇ ਅਗੇਂਸਟ ਚਾਰਜ ਲਾਉਣ ਦੀ ਗੱਲ ਆਪਾਂ ਬਹੁਤ ਲੰਮੇ ਸਮੇਂ ਤੋਂ ਕਰ ਰਹੇ ਹੈਗੇ ਆ, ਪਰ ਰਾਜ ਚੌਹਾਨ ਜੋ ਮਈ ਦੋ ਨੂੰ ਉੱਥੇ ਮੀਟਿੰਗ ਹੋਈ ਆ, ਉਹਦੇ ਵਿੱਚ ਉਹਦਾ ਜਾਣਾ ਜਿਹੜਾ ਆ ਬਹੁਤ ਮਾੜੀ ਗੱਲ ਹੈਗੀ ਆ।
ਜੀ
ਇਹ ਇੱਕ ਤਰ੍ਹਾਂ ਦੇ ਨਾਲ ਕੈਨੇਡੀਅਨ ਸਿਟੀਜ਼ਨਸ ਦੇ ਉੱਤੇ ਧੱਬਾ ਹੈਗਾ ਵੀ ਕੈਨੇਡੀਅਨ ਸਿਟੀਜ਼ਨ ਜਿਸ ਦਾ ਕਤਲ ਕੀਤਾ ਗਿਆ, ਕੈਨੇਡਾ ਦਾ ਸਿਟੀਜ਼ਨ ਆ, ਕੈਨੇਡਾ ਦੇ ਲੋਕਾਂ ਨੇ ਤੁਹਾਨੂੰ ਇਲੈਕਟ ਕੀਤਾ ਤੇ ਤੁਸੀਂ ਉਹਨਾਂ ਲੋਕਾਂ ਨੂੰ ਮਿਲਣ ਜਾ ਰਹੇ ਆ ਜਿਹੜੇ ਲੋਕ ਇਸ ਕਤਲ ਦੇ ਵਿੱਚ ਇਨਵੋਲਵ ਸੀਗੇ। ਸੋ ਇੱਥੋਂ ਕਹਿੰਦੇ ਵੀ ਅੰਦਾਜ਼ਾ ਲਾਇਆ ਜਾ ਸਕਦਾ ਵੀ ਲੋਕਾਂ ਦੇ ਵਿੱਚ ਕਿੰਨਾ ਜ਼ਿਆਦਾ ਜਿਹੜਾ ਗੁੱਸਾ ਹੈਗਾ ਆ। ਸੋ ਪਹਿਲਾਂ ਵਾਲੇ ਜਿਹੜੇ ਰਿਲੇਸ਼ਨ ਆ, ਉਹ ਹਜੇ ਤੱਕ ਕਿਤੇ ਵੀ ਇਹ ਸ਼ਾਂਤ ਹੁੰਦੇ ਨਹੀਂ ਨਜ਼ਰ ਆ ਰਹੇ। ਪਿਛਲੇ ਮਹੀਨੇ ਜਿਹੜੇ ਪ੍ਰੀਮੀਅਰ ਆ ਬ੍ਰਿਟਿਸ਼ ਕੋਲੰਬੀਆ ਦੇ, ਉਹਨਾਂ ਨੇ ਇਹ ਕਿਹਾ ਸੀ ਕਿ ਜਿਹੜੀ ਆਰ ਸੀ ਐਮ ਪੀ ਦੀ ਇਨਵੈਸਟੀਗੇਸ਼ਨ ਆ ਨਿੱਜਰ ਹੁਣਾਂ ਦੇ ਕਤਲ ਦੇ ਸੰਬੰਧ ਦੇ ਵਿੱਚ, ਉਹ ਉਹਦੀ ਜਿਹੜੀ ਡਿਟਰਮੀਨੇਸ਼ਨ ਆ ਉਹ ਬਹੁਤ ਜਲਦੀ ਕਰਨੀ ਚਾਹੀਦੀ ਆ।
ਬਿਲਕੁਲ,
ਇਹਦੇ ਨਾਲ ਸਾਡੇ ਜਿਹੜੇ ਇੰਡੀਆ ਦੇ ਰਿਲੇਸ਼ਨ ਦੇ ਵਿੱਚ ਬਹੁਤ ਵੱਡਾ ਜਿਹੜਾ ਅਸਰ ਪੈ ਰਿਹਾ ਹੈਗਾ ਤੇ ਜੋ ਲੋਕ ਹੈਗੇ ਆ ਸਾਡੀ ਸਟੇਟ ਦੇ, ਉਹ ਸੇਫ ਨਹੀਂ ਫੀਲ ਕਰ ਰਹੇ ਹੈਗੇ। ਸੋ ਕਹਿੰਦੇ ਵੀ ਸਾਨੂੰ ਜਿਹੜਾ ਇਹ ਰੈਜ਼ੋਲੂਸ਼ਨ ਆ, ਇਹ ਛੇਤੀ ਤੋਂ ਛੇਤੀ ਜਿਹੜਾ ਸੈਟਲ ਕਰਨਾ ਚਾਹੀਦਾ ਹੈਗਾ ਆ। ਦੂਸਰੇ ਪਾਸੇ ਜਿਸ ਤਰ੍ਹਾਂ ਮੈਂ ਦੱਸਿਆ ਹੀ ਆ ਵੀ ਕੱਲ ਜਦੋਂ ਪੇਸ਼ੀ ਹੋਈ ਆ, ਹੰਡਰਡਸ ਆਫ ਸਿੱਖਸ, ਕਹਿੰਦੇ ਪਈ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਿੱਖ ਆ ਉਹ ਕੋਰਟ ਦੇ ਬਾਹਰ ਪਹੁੰਚੇ ਹੋਏ ਸੀ, ਬਹੁਤਿਆਂ ਨੇ ਖਾਲਿਸਤਾਨ ਦੇ ਝੰਡੇ ਫੜੇ ਹੋਏ ਸੀਗੇ। ਤੇ ਜਿਸ ਹਿਸਾਬ ਨਾਲ ਮੈਂ ਦੱਸਿਆ ਵੀ ਮਨੀਸ਼ ਜਿਹੜਾ ਇੰਡੀਆ ਦਾ ਕੌਂਸਲੇਟ, ਇੰਡੀਆ ਹਾਈ ਕਮਿਸ਼ਨਰ ਸੀ, ਉਹ ਹੁਣ ਕੈਨੇਡਾ ਛੱਡ ਕੇ ਸਾਈਪਰਸ ਨੂੰ ਜਾ ਰਿਹਾ ਹੈ।
ਛੱਡ ਕੇ ਜਾ। ਬਿਲਕੁਲ, ਕੱਲ ਮੰਗਲਵਾਰ ਨੂੰ ਜਿਹੜਾ ਸਰੀ ਦੇ ਵਿੱਚ ਕਰਨ ਬਰਾੜ, ਕਮਲਪ੍ਰੀਤ ਤੇ ਕਰਨਪ੍ਰੀਤ, ਇਹ ਤਿੰਨੋਂ ਜਾਣੇ ਇਨ ਪਰਸਨ ਲਾਲ ਰੰਗ ਦਾ ਕਹਿੰਦੇ ਸਵੈਟ ਸੂਟ ਪਾ ਕੇ, ਪ੍ਰਿਜ਼ਨ ਦੇ ਜਿਹੜੇ ਕੱਪੜੇ ਪਾ ਕੇ ਆਪਣੇ ਚਾਰਜਿਸ ਨੂੰ ਫੇਸ ਕਰਨ ਦੇ ਲਈ ਇਨ ਪਰਸਨ ਪਹੁੰਚੇ ਸੀ। ਜਿਹੜਾ ਚੌਥਾ ਅਖੀਰ ਦੇ ਵਿੱਚ ਫੜਿਆ ਗਿਆ ਅਮਨਦੀਪ ਆ, ਉਸ ਨੂੰ ਵੀਡੀਓ ਲਿੰਕ ਦੇ ਜ਼ਰੀਏ ਓਨਟਾਰੀਓ ਤੋਂ ਇਹ ਪੇਸ਼ੀ ਦੇ ਵਿੱਚ ਪੇਸ਼ ਜਿਹੜਾ ਉਹ ਕਰਵਾਇਆ ਗਿਆ ਸੀਗਾ। ਸੋ ਜਿੱਦਾਂ ਤੁਸੀਂ ਦੱਸਿਆ ਵੀ ਉੱਥੇ ਮੋਦੀ ਦੇ ਉਲਟ ਵੀ ਹਾਈ ਕਮਿਸ਼ਨਰ ਜਿਹੜਾ ਸੰਜੇ ਕੁਮਾਰ ਵਰਮਾ ਆ, ਉਹਦੀਆਂ ਤਸਵੀਰਾਂ ਤੇ ਮਿਸਟਰ ਜਿਹੜਾ ਮਨੀਸ਼ ਆ, ਇਹ ਇੰਡੀਆ ਦਾ Consul ਆ ਉਸ ਟਾਈਮ ਦੇ ਉੱਤੇ, ਇਸ ਟਾਈਮ ਦੇ ਉੱਤੇ ਜੋ ਜਿਸ ਨੂੰ ਹੁਣ ਵਿਦਾਇਗੀ ਦਿੱਤੀ ਗਈ ਆ, ਉਹ ਉਸ ਦੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਉਹ ਬਾਹਰ ਸੀਗੀਆਂ ਵੀ ਇਹ ਕਲਪਰੇਟ ਨੇ ਭਾਈ ਨਿੱਜਰ ਹੋਣਾ ਦੇ ਕਤਲ ਦੇ ਵਿੱਚ। ਜਿਹੜੇ ਰਾਜ ਚੌਹਾਨ ਦੀ ਤੁਸੀਂ ਗੱਲ ਕਰ ਰਹੇ ਆ, ਐਨਡੀਪੀ ਦਾ ਐਮਐਲਏ ਆ ਤੇ ਸਪੀਕਰ ਵੀ ਆ ਬੀਸੀ ਦੀ ਜਿਹੜੀ ਉਹ ਲੈਜਿਸਲੇਚਰ ਦਾ। ਦੋ ਮਈ ਨੂੰ ਆਹ ਜਿਹੜੀਆਂ ਤਸਵੀਰਾਂ ਆ ਉਹ ਸਾਹਮਣੇ ਆਈਆਂ ਆ ਵੀ ਉਹ ਮਨੀਸ਼ ਦੇ ਨਾਲ ਦੇਖਿਆ ਜਿਹੜਾ ਹੋ ਗਿਆ ਆ ਤੇ ਕਹਿੰਦੇ ਇੱਕ ਲੌਂਗ ਟੇਬਲ ਦੇ ਉੱਤੇ ਇਹ ਉਹਦੇ ਪ੍ਰਤੀ ਜਿਹੜਾ ਉਹ ਬੋਲਦਾ ਹੋਇਆ ਵੀ ਦੇਖਿਆ ਗਿਆ ਆ। ਸੋ ਹੁਣ ਦੇਖੋ ਅੱਗੇ ਕੀ ਬਣਦਾ ਆ। ਮਿਸਟਰ ਚੌਹਾਨ ਦੇ ਜਿਹੜੇ ਆਫਿਸ ਨੇ ਇਹ ਜ਼ਰੂਰ ਸਟੇਟਮੈਂਟ ਦਿੱਤੀ ਸੀ ਵੀ ਇਹ ਉਹਦਾ ਆਪਣਾ ਇੰਡੀਪੈਂਡੈਂਟ ਤੌਰ ਦੇ ਉੱਤੇ ਉਹ ਇਵੈਂਟ ਦੇ ਵਿੱਚ ਭਾਗ ਲੈਣ ਦੇ ਲਈ ਗਿਆ ਸੀਗਾ, ਐਜ਼ ਏ ਸਪੀਕਰ ਜਿਹੜਾ ਆ ਉਹ ਨਹੀਂ ਗਿਆ ਤੇ ਨਾ ਹੀ ਉਹਨੇ ਪ੍ਰੀਮੀਅਰ ਡੇਵਿਡ ਐਬੀ ਆ ਉਸ ਤੋਂ ਇਸ ਦੇ ਪ੍ਰਤੀ ਜਿਹੜੀ ਆ ਕੋਈ ਸਲਾਹ ਜਿਹੜੀ ਉਹ ਲਈ ਸੀ। ਕੋਈ ਵੀ ਕੈਨੇਡੀਅਨ ਪੋਲੀਟੀਸ਼ੀਅਨ ਉਹਨਾਂ ਮੀਟਿੰਗਸ ਨੂੰ ਅਟੈਂਡ ਕਰਦਾ ਆ ਜਿਸ ਦੇ ਵਿੱਚ ਇੰਡੀਆ ਦਾ ਕੌਂਸਲ ਜਨਰਲ ਆ, ਹਾਈ ਕਮਿਸ਼ਨਰ ਆ, ਤੇ ਜਿਨ੍ਹਾਂ ਜਿਨ੍ਹਾਂ ਨੇ ਬਿਲਕੁਲ ਵੀ ਨਿੰਦਾ ਨਹੀਂ ਕੀਤੀ ਭਾਈ ਨਿੱਜਰ ਹੋਣਾ ਦੀ ਅਸੈਸੀਨੇਸ਼ਨ ਦੀ, ਤੇ ਕਹਿੰਦਾ ਵੀ ਉਹਨਾਂ ਦੇ ਉੱਤੇ ਜਿਹੜੇ ਸਵਾਲ ਉੱਠਣੇ ਬਣਦੇ ਹੀ ਆ ਤੇ ਇਹ ਜਿਹੜੇ ਸਵਾਲ ਆ ਲੰਬੇ ਜਿਹੜੇ ਉਹ ਜਾਣਗੇ। ਤੇ ਜਿਸ ਤਰੀਕੇ ਦਾ ਇਸ ਟਾਈਮ ਰਿਸ਼ਤਾ ਬਣਿਆ ਆ, ਕਹਿ ਸਕਦੇ ਆ ਵੀ ਕੈਨੇਡਾ ਤੇ ਨਾਲ ਭਾਰਤ ਦਾ, ਉਹ ਹੁਣ ਹੋਰ ਤਾਰ-ਤਾਰ ਹੁੰਦਾ ਜਿਹੜਾ ਉਹ ਨਜ਼ਰ ਆ ਜਿਹੜਾ ਆਵੇਗਾ। ਅੱਗੇ ਕੀ ਬਣਦਾ ਹੈ, ਕੀ ਹੋਣਾ ਹੈ, ਇਹ ਦੇਖਣ ਵਾਲੀ ਗੱਲ ਆ। ਇਲੈਕਸ਼ਨਾਂ ਇੰਡੀਆ 'ਚ ਵੀ ਹੋ ਰਹੀਆਂ ਆ ਤੇ ਇਲੈਕਸ਼ਨਾਂ ਇਵੈਂਚੁਅਲੀ ਜਿਹੜੀਆਂ ਕੈਨੇਡਾ ਦੇ ਵਿੱਚ ਵੀ ਆਉਣੀਆਂ ਆ। ਜਿਹੜੀ ਕੰਜ਼ਰਵੇਟਿਵ ਪਾਰਟੀ ਆ ਉਹ ਥੋੜਾ ਨਰਮ ਰੁਖ ਰੱਖਦੀ ਆ ਇੰਡੀਆ ਦੇ ਜਿਹੜਾ ਉਹ ਪੱਖ ਤੋਂ। ਆਪਾਂ ਦੇਖਿਆ ਸੀ ਭਾਈ ਨਿੱਜਰ ਹੋਣਾ ਦੇ ਕਤਲ ਹੋਣ ਦੀ ਜਿਹੜੀ ਜਦੋਂ ਦੋਸ਼ ਲਾਏ ਸੀ ਭਾਰਤ ਉੱਤੇ, ਜਿਹੜੇ ਜਿਹੜੇ ਪੀਅਰ ਪੋਲਵੀਅਰ ਆ, ਉਹਨਾਂ ਦਾ ਬਿਆਨ ਅਗਲੇ ਹੀ ਦਿਨ ਬੜਾ ਢਿੱਲਾ ਜਿਹਾ ਤੇ ਠੰਡਾ ਜਿਹਾ ਇੰਡੀਆ ਦੇ ਉਲਟ ਜਿਹੜਾ ਉਹ ਹੋ ਗਿਆ ਸੀ। ਸੋ ਦੇਖੋ let's try ਅੱਗੇ ਕੀ ਬਣਦਾ ਆ।
ਜੀ। ਜਦੋਂ Globe and Mail ਲਿਖਦਾ ਆ ਵੀ ਕੈਨੇਡਾ ਦੇ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬੀਆਂ ਨੇ ਉੱਥੇ ਦੇ ਜਿਹੜੇ ਪ੍ਰੀਮੀਅਰ ਆ, ਜਿੱਦਾਂ ਸਾਡੇ ਕੈਲੀਫੋਰਨੀਆ 'ਚ ਗਵਰਨਰ ਹੁੰਦਾ, ਕੈ- ਕੈਨੇਡਾ ਦੀਆਂ ਜਿਹੜੀਆਂ ਸਟੇਟਸ ਆ ਉਹਨਾਂ ਦਾ ਜਿਹੜਾ ਹੈੱਡ ਹੁੰਦਾ ਉਹਨੂੰ ਪ੍ਰੀਮੀਅਰ ਕਰਕੇ ਕਿਹਾ ਜਾਂਦਾ, ਅ, ਉਹਨੂੰ ਕੰਟੈਕਟ ਕੀਤਾ ਤੇ ਉਹਨੇ ਕਿਹਾ ਵੀ ਮੈਂ ਇਸ- ਮੈਨੂੰ ਇਹਦੇ ਬਾਰੇ ਕੋਈ ਅਵੇਅਰਨੈਸ ਨਹੀਂ, ਮੈਨੂੰ ਪਤਾ ਨਹੀਂ ਵੀ ਰਾਜ ਚੌਹਾਨ ਅਟੈਂਡ ਕਰਨ ਜਾ ਰਿਹਾ ਆ। ਅ, ਸੋ ਇੰਨੀ ਜ਼ਿਆਦਾ ਜਿਹੜੀ ਟੈਂਸ ਸਿਚੁਏਸ਼ਨ ਆ ਕੈਨੇਡਾ ਦੇ ਵਿੱਚ ਬਣੀ ਹੋਈ ਹੈਗੀ ਆ। ਉਹ ਅ, ਲੋਕ ਇਸ ਕਰਕੇ ਗੁੱਸੇ 'ਚ ਆ ਵੀ ਕੈਨੇਡੀਅਨ ਸਿਟੀਜ਼ਨ ਨੂੰ ਮਾਰਿਆ ਹੋਵੇ ਕੈਨੇਡਾ ਦੀ ਧਰਤੀ ਦੇ ਉੱਤੇ ਤੇ ਬਲੇਮ ਲੱਗਦਾ ਹੋਵੇ ਜਿਨ੍ਹਾਂ ਲੋਕਾਂ ਤੇ, ਤੁਸੀਂ ਉਹਨਾਂ ਦੀ ਮੀਟਿੰਗ ਜਿਹੜੀ ਅਟੈਂਡ ਕਰਨ ਜਾਵੋ, ਇਹ ਬਹੁਤ ਇੱਕ ਮਾੜੀ ਗੱਲ ਹੈਗੀ।
ਦੱਸਿਆ ਜਾਈਏ ਐਨਡੀਪੀ ਉਹੀ ਪਾਰਟੀ ਆ ਜਿਨ੍ਹਾਂ ਦੇ ਇਸ ਟਾਈਮ ਲੀਡਰ ਜਗਮੀਤ ਸਿੰਘ ਨੇ, ਜਿਨ੍ਹਾਂ ਨੂੰ ਭਾਰਤ ਵਾਲੇ ਪਤਾ ਹੀ ਆ ਕਿਸ ਕਿਸ ਤਰੀਕੇ ਦੇ ਨਾਲ ਕਿਸ ਕਿਸ ਨਾਵਾਂ ਨਾਲ ਬੁਲਾਉਂਦੇ ਆ, ਤੇ ਉਹਨਾਂ ਦਾ ਜਾਣਾ ਉੱਥੇ ਉਹਨਾਂ ਨੇ ਬੰਦ ਕੀਤਾ ਹੋਇਆ ਆ, ਉਹ ਉਹਨਾਂ ਨੂੰ ਜਾਣ ਨਹੀਂ ਦਿੰਦੇ ਪੰਜਾਬ ਦੇ ਵਿੱਚ ਉੱਥੇ। ਤੇ ਉਹਨਾਂ ਦੀ ਪਾਰਟੀ ਦਾ ਇਹ ਜਿਹੜਾ ਐਮਐਲਏ ਤੇ ਸਪੀਕਰ ਤੇ ਪ੍ਰੀਮੀਅਰ ਤੇ ਆਪਣੇ ਲੀਡਰ ਤੋਂ ਅ, ਪੁੱਛੇ ਬਗੈਰ ਪਰਸਨਲ ਤੌਰ ਦੇ ਉੱਤੇ ਕਿੱਦਾਂ ਉਹਦੇ ਨਾਲ ਕੋਜ਼ੀ ਹੋ ਰਿਹਾ, ਕੀ ਨਜ਼ਦੀਕੀਆਂ ਜਿਹੜੀਆਂ ਉਹ ਬਣਾ ਰਿਹਾ ਆ। ਸੋ ਇੱਥੋਂ ਇਹ ਪਤਾ ਲੱਗਦਾ ਆ ਵੀ ਭਾਰਤ ਵਾਲਿਆਂ ਦੀ ਘੁਸਪੈਠ ਕਈ ਥਾਵਾਂ ਤੱਕ ਜਿਹੜੀ ਆ ਉਹ ਹੋ ਚੁੱਕੀ ਹੈਗੀ ਆ।
ਜੀ। ਤੇ ਆਪਾਂ ਇੱਕ ਬ੍ਰੇਕ ਲੈਂਦੇ ਹਾਂ। ਬ੍ਰੇਕ ਤੋਂ ਬਾਅਦ ਕੈਲੀਫੋਰਨੀਆ ਦੀ ਅਸੈਂਬਲੀ ਦੇ ਵਿੱਚ ਬਹੁਤ ਇੰਪੋਰਟੈਂਟ ਬਿੱਲ ਆ ਰਿਹਾ A V three zero two seven। ਉਹ ਬਿੱਲ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਨੂੰ ਐਡਰੈਸ ਕਰਦਾ ਆ ਵੀ ਬਾਹਰਲੀਆਂ ਮੁਲਕਾਂ ਦੀਆਂ ਸਰਕਾਰਾਂ ਕੈਲੀਫੋਰਨੀਆ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਜਿਹੜੇ ਲੋਕ ਰਹਿੰਦੇ ਆ ਉਹਨਾਂ ਨੂੰ ਕਿਸ ਤਰ੍ਹਾਂ ਥ੍ਰੈਟ ਕਰਦੀਆਂ ਹੈਗੀਆਂ, ਉਸ ਨੂੰ ਰੋਕਣ ਦੇ ਲਈ ਇਹ ਬਿੱਲ ਆ। ਅ, ਆਪਾਂ ਸਾਰਿਆਂ ਨੇ ਕੀ ਕਰਨਾ, ਸਾਨੂੰ ਕੀ ਕਰਨਾ ਚਾਹੀਦਾ ਕਿ ਸਿਰਫ ਕੰਨ ਰਸੀ ਚਾਹੀਦਾ, ਗੱਲਾਂ ਸੁਣ ਲਈਆਂ, ਗੁਰਦੁਆਰਾ ਸਾਹਿਬ ਲੰਗਰ ਛਕ ਕੇ ਆ ਗਏ, ਅ, ਪਰ ਉਸ ਦੇ ਸੰਬੰਧ ਦੇ ਵਿੱਚ ਆਪਾਂ ਤੁਹਾਨੂੰ ਤੁਹਾਡੇ ਨਾਲ ਬ੍ਰੇਕ ਤੋਂ ਬਾਅਦ ਗੱਲਬਾਤ ਕਰਦੇ।